ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰਿਓ, ਆਪਾਂ ਹੁਣ ਸਵੇਰੇ ਸਵੇਰੇ ਇੱਕ ਆਪਦੇ ਕੰਮ ਜੀ ਆਪਾਂ ਇੱਕ ਹੋਰ ਲੈਣ ਲੱਗੇ ਆ ਜੀ, ਮਤਲਬ ਵੀ ਆਪਾਂ ਇੱਕ ਗਾਂ ਜਿਹੜੀ ਉਹ ਖਰੀਦੀ ਆ ਆਪਣੇ ਹੀ ਕਿਸੇ ਆਪਦੇ ਵੀਰ ਭਰਾ ਤੋਂ, ਉਹਨੂੰ ਹੁਣ ਆਪਾਂ ਲੈਣ ਜਾ ਰਹੇ ਆ। ਸਵੇਰੇ ਸਵੇਰ ਦਾ ਟਾਈਮ ਆ, ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ। ਵੈਸੇ ਤਾਂ ਵੀਰ ਸਵੇਰੇ ਤੜਕੇ ਚੋ ਲੈਂਦਾ, ਉਹਦੀ ਕੋਈ ਟੈਨਸ਼ਨ ਨਹੀਂ। ਚਲੋ ਬਾਕੀ ਦੇਖਦੇ ਹਾਂ ਤੁਹਾਨੂੰ ਅੱਜ ਦਾ ਸਾਡਾ ਵਲੌਗ ਜਿਹੜਾ ਆਪਾਂ ਹੁਣ ਸਟਾਰਟ ਕੀਤਾ ਹੈ ਤੇ ਸਾਰਾ ਦਿਨ ਤੁਹਾਡੇ ਨਾਲ ਵਿਚਾਰ ਕਰਾਂਗੇ। ਤੇ ਦੂਜੀ ਗੱਲ ਇਹ ਵੀਡੀਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਵੇਖ ਕੇ ਤੁਸੀਂ ਉੱਦਾਂ ਹੀ ਛੱਡ ਦਿੰਦੇ ਹੋ। ਚਲੋ ਇੱਕ ਤੁਹਾਡਾ ਇੱਕ ਸਬਸਕ੍ਰਾਈਬ ਕਰਨ ਨਾਲ ਤੇ ਤੁਹਾਡਾ ਪਿਆਰ ਦੀ ਬਹੁਤ ਤੁਹਾਡੇ ਮਿਹਰ ਸਾਥ ਦੀ ਬੜੀ ਲੋੜ ਆ, ਤੇ ਜ਼ਰੂਰ ਦਿਓ ਭਰਾ ਜੀ, ਕਿਉਂਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਅਸੀਂ ਵਧੀਆ ਵਧੀਆ ਜਿਹੜੀ ਤੁਹਾਨੂੰ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ। ਠੀਕ ਹੈ ਭਰਾਓ, ਤੇ ਜ਼ਰੂਰ ਕਰਿਓ ਜੀ। ਠੀਕ ਹੈ, ਆਜੋ ਮਿਲਦੇ ਹਾਂ ਫਿਰ ਅੱਜ ਸਾਰਾ ਦਿਨ ਕੀ ਕੀ ਚੱਲਦਾ ਆਪਣੀ ਲਾਈਫ ਦੇ ਵਿੱਚ। ਓਕੇ। ਤੇ ਇਹ ਆਪਾਂ ਹੁਣ ਵੀਰਿਓ, ਜਿੰਨੇ ਭਰਾ ਮੇਰੇ ਮੇਰੀ ਵੀਡੀਓ ਜਿਹੜੀ ਆਪਣੀ ਦੇਖ ਰਹੇ ਆ, ਤੇ ਇਹ ਆਪਾਂ ਨਾ ਕਣਕ ਜਿਹੜੀ ਸੀ ਉਹ ਕਾਫੀ ਪਛੇਤੀ ਆਪਾਂ ਪਛੇਤੀ ਬੀਜੀ ਸੀ, ਕਾਫੀ ਨਹੀਂ ਜ਼ਿਆਦਾ ਵੀ ਨਹੀਂ ਕਹਿ ਸਕਦੇ, ਦਸ ਪੰਦਰਾਂ ਦਿਨ ਦਾ ਆਮ ਹੀ ਦੂਜੀਆਂ ਲੋਕ ਜਿਹੜੇ ਆਪਣੇ ਵੀਰ ਭਰਾ ਜਿਹੜੇ ਆ ਬੀਜੀ ਉਹਨਾਂ ਦੇ ਦਸ ਪੰਦਰਾਂ ਦਿਨ ਮੈਂ ਆਪਣੇ ਬਸ ਕਹਿ ਦਿੰਦੇ ਆ ਵੀ ਤਜਰਬੇ ਦੇ ਹਿਸਾਬ ਨਾਲ ਨਹੀਂ ਕਣਕ ਜਿਹੜੀ ਆਪਾਂ ਲੇਟ ਕੀਤੀ ਸੀ ਸਮੇਂ ਦੇ ਥੋੜ੍ਹਾ ਜਿਹਾ ਸੈੱਟ ਕਰਨ ਲਈ। ਤੇ ਵੀਰੇ ਹੁਣ ਆਪਾਂ ਇਸ ਟਾਈਮ ਜਿਹੜੀ ਆ ਇੱਥੇ ਸਪਰੇਅ ਕਰ ਰਹੇ ਆ ਨਦੀਨਾਂ ਨੂੰ। ਇਹਦੇ ਵਿੱਚ ਅਸੀਂ ਨਦੀਨ ਦੇ ਜਿਹੜਾ ਵੀ ਕਿਸੇ ਜਗ੍ਹਾ ਦੇ ਵਿੱਚ ਇਹ ਆਪਣੇ ਕੋਲ ਠੇਕੇ ਤੇ ਜ਼ਮੀਨ ਹੈ, ਜਿੱਦਾਂ ਮਾਮਲੇ ਤੇ ਕਹਿ ਦਿੰਦੇ ਆ, ਇਹ ਜ਼ਮੀਨ ਦੇ ਵਿੱਚ ਨਾ ਕਿਤੇ ਕਿਤੇ ਸੌ ਜੁੰਦਰ ਹੈਗੀ ਆ ਬਹੁਤ ਜ਼ਿਆਦੀ। ਵੇਖਿਓ ਉਹ ਸਾਈਡ ਜਿਹੜੀ ਮੋਟਰ ਵਾਲੀ ਸਾਈਡ ਆ ਉਧਰ ਜੁੰਦਰ ਤੇਜ਼ ਜ਼ਿਆਦੀ ਆ, ਤੇ ਕੁਛ ਆਪਣੀ ਇੱਧਰਲੀ ਕੋਠੀ ਵਾਲੀ ਸਾਈਡ ਜ਼ਿਆਦੀ ਆ। ਇੱਥੇ ਹੁਣ ਆਪਾਂ ਜਿਹੜੀ ਸਪਰੇਅ ਕਰਵਾ ਰਹੇ ਆ ਸਾਰੇ ਖੱਤੇ 'ਚ ਐਕਸਲ ਸਿੰਜੈਂਟਾ ਦੀ, ਤੇ ਨਾਲ ਟੌਪਿਕ ਦੀ ਵੀ ਇੱਕ ਇੱਕ ਪੈਕਟ ਜਿਹੜਾ ਟੌਪਿਕ ਪਾ ਰਹੇ ਆ। ਠੀਕ ਹੈ ਵੀਰਿਓ, ਤੇ ਇਹਦੀ ਆਪਾਂ ਸਪਰੇਅ ਕਰਾ ਰਹੇ ਹਾਂ ਨਦੀਨ ਤੇ। ਤੇ ਜਿਹੜੇ ਆਪਣਾ ਵਲੌਗ ਆ ਇਹਨੂੰ ਵੀਰ ਜੀ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਤੁਸੀਂ ਦੇਖਦੇ ਹੋ, ਚਾਹੇ ਇੱਕ ਸੈਕਿੰਡ ਲਈ ਦੇਖ ਲਏ ਚਾਹੇ ਦੋ ਸੈਕਿੰਡ ਲਈ ਦੇਖਦੇ ਹੋ, ਤੇ ਆਪਣਾ ਨਾ ਵੀਡੀਓ ਸਬਸਕ੍ਰਾਈਬ ਜ਼ਰੂਰ ਚੈਨਲ ਕਰਿਆ ਕਰੋ, ਲਾਈਕ ਤੇ ਸ਼ੇਅਰ ਇਹ ਵੀ ਜ਼ਰੂਰ ਕਰਿਆ ਕਰੋ ਭਰਾ ਨੂੰ। ਤੇ ਆਉਣ ਵਾਲੇ ਸਮੇਂ ਤੁਹਾਡੇ ਨਾਲ ਹੋਰ ਵੀ ਆਪਾਂ ਇੱਦਾਂ ਵੀਡੀਓ ਪਾਉਂਦੇ ਰਿਹਾ ਕਰੀਏ। ਠੀਕ ਹੈ ਵੀਰਿਓ, ਤੇ ਕਮੈਂਟ 'ਚ ਵੀ ਦੱਸਿਓ ਵੀ ਆਪਾਂ ਜਿਹੜਾ
ਕੋਈ ਵੀ ਤੁਹਾਡੇ ਦਿਲ ਦੀ ਹੋਵੇ ਜ਼ਰੂਰ ਗੱਲ ਕਰਿਆ ਕਰੋ ਵੀ ਜੇ ਆਪਾਂ ਗਲਤ ਆ ਤੇ ਉਹਨੂੰ ਗਲਤ ਵੀ ਦੱਸੋ ਵੀ ਹਾਂ ਵੀ ਤੂੰ ਐਸੀ ਜਗ੍ਹਾ ਤੇ ਜਿਹੜੀ ਸਪਰੇਅ ਆ ਉਹ ਇੱਦਾਂ ਨਹੀਂ ਉੱਦਾਂ, ਜੋ ਵੀ ਆ ਸ਼ੇਅਰ ਜ਼ਰੂਰ ਦੱਸਿਆ ਕਰੋ ਭਰਾਓ। ਤੇ ਬਾਕੀ ਨਾਲ ਬਣੇ ਰਹੋ, ਜੋ ਜੋ ਆਪਾਂ ਅੱਜ ਕਰ ਰਹੇ ਹਾਂ ਤੁਹਾਡੇ ਨਾਲ ਜ਼ਰੂਰ ਸਾਰਾ ਦਿਨ ਦਾ ਸ਼ੇਅਰ ਕਰਾਂਗੇ ਵੀਰਿਓ, ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ। ਤੇ ਦੋਸਤੋ ਜਿਹੜਾ ਇਹ ਵੀਰ ਹੈ ਸਾਡਾ ਜਿਹੜਾ ਸਪਰੇਅ ਕਰ ਰਿਹਾ ਵਾ, ਇਹ ਸ਼ਾਇਦ ਮੈਂ ਅੱਗੇ ਵੀ ਤੁਹਾਨੂੰ ਕਈ ਵੀਡੀਓ 'ਚ ਦੱਸਿਆ ਹੋਊਗਾ ਵੀ ਇਹ ਸਾਡਾ ਭਰਾ ਸਮਝ ਲਓ ਵੀ ਸਾਡਾ ਘਰ ਦਾ ਇੱਕ ਫੈਮਿਲੀ ਆ, ਮੈਂਬਰ ਹੀ ਆ, ਕਿਉਂਕਿ ਇਹ ਵੀਰ ਸਾਡੀ ਤੀਜੀ ਚੌਥੀ ਪੀੜ੍ਹੀ ਲਾਓ ਤੁਸੀਂ, ਚੌਥੀ ਪੀੜ੍ਹੀ ਦੇ ਤੋਂ ਇਹਦੇ ਨਾਲ ਕੰਮ ਕਰ ਰਿਹਾ, ਚੌਥੀ ਪੀੜ੍ਹੀ ਦੇ ਨਾਲ ਹੋ ਗਿਆ। ਕਿਉਂਕਿ ਇਸ ਤੋਂ ਪਹਿਲਾਂ ਸਾਡੇ ਦਾਦੇ ਹੀ ਉਦੋਂ ਅਸੀਂ ਨਹੀਂ ਹੈਗੇ, ਉਦੋਂ ਸਾਡੇ ਡੈਡੀ ਹੁਣਾਂ ਦੇ ਨਾਲ ਉਦੋਂ ਕਰਦਾ ਰਿਹਾ ਜੀ, ਦਾਦੇ ਹੁਣਾਂ ਦੇ, ਸਾਡੇ ਡੈਡੀ ਹੁਣਾਂ ਦੇ, ਡੈਡੀ ਹੁਣਾਂ ਤੋਂ ਬਾਅਦ ਹੁਣ ਸਾਡੇ ਤੇ ਗਾਂਹ ਸਾਡੇ ਵੀ ਜਵਾਕ ਕਾਫੀ ਹੁਣ ਹੋ ਗਏ ਆ ਤਗੜੇ, ਸਮਝ ਲਓ ਚੌਥੀ ਪੀੜ੍ਹੀ ਤੱਕ ਵੀ ਨਿਭਾ ਚੱਲਿਆ ਵੀਰ ਸਾਡਾ। ਇਹ ਸਾਡਾ ਵੱਡਾ ਵੀਰ ਹੈ, ਠੀਕ ਹੈ ਵੀਰੋ, ਮਿਹਰਬਾਨੀ। ਤੇ ਦੋਸਤੋ ਆਹ ਆਪਾਂ ਜਿਹੜੀ ਆ ਨਾ ਇਹ ਅੱਠ ਸੌ ਬਹੱਤਰ ਕਣਕ ਜਿਹੜੀ ਇਹ ਲਾਈ ਸੀ ਤੇ ਪਹਿਲੀ ਵਾਰ ਲਾਇਆ ਆਪਾਂ ਇਹ ਵੀ ਸੀਡ, ਤੇ ਇਹਨੂੰ ਆਪਾਂ ਇੱਕ ਇੱਕ ਬੋਰੀ ਖਾਦ ਦੀ ਪਾ ਚੁੱਕੇ ਆ ਯੂਰੀਆ, ਠੀਕ ਆ ਵੀਰਿਓ। ਤੇ ਇਹਨੂੰ ਹੁਣ ਆਪਾਂ ਮੈਗਨੀਜ਼ ਤੇ ਨਾਲ ਉੱਨੀ ਉੱਨੀ ਆ ਨੋ ਸੌਰੀ ਮੈਗਨੀਜ਼ ਤੇ ਨਾਲ ਬਵੰਜਾ ਚੌਂਤੀ ਜ਼ੀਰੋ ਬਵੰਜਾ ਚੌਂਤੀ, ਠੀਕ ਆ ਬਾਈ ਜੀ, ਤੇ ਨਾਲ ਜਿੰਕ, ਤਿੰਨਾਂ ਦੀ ਸਪਰੇਅ ਕਰਨ ਲੱਗੇ ਆ। ਤੇ ਬਾਕੀ ਤੁਸੀਂ ਦੇਖੋ ਕਿੱਡਾ ਸੋਹਣਾ ਜਮਾ ਆ। ਨਦੀਨ ਲਈ ਆਪਾਂ ਇਹਦੇ 'ਚ ਅੰਬਰੀਵਾ ਦੀ ਸਪਰੇਅ ਕਰਤੀ ਸੀ ਬਾਈ, ਠੀਕ ਹੈ, ਇਹ 'ਚ ਥੋੜ੍ਹਾ ਜਿਹਾ ਸਾਨੂੰ ਗੰਦ ਜ਼ਿਆਦਾ ਦਿੰਦਾ ਸੀ। ਤੇ ਆਹ ਦੇਖੋ ਹੁਣ ਅਸੀਂ ਕਰਨ ਲੱਗੇ ਆ ਬਾਈ, ਤੇ ਬਾਕੀ ਦਿਖਾਉਣੇ ਆ ਤੁਹਾਨੂੰ ਫੇਰ। ਓਕੇ, ਆਹ ਦੇਖੋ ਆਪਾਂ ਇਹਦਾ ਘੋਲ ਕੀਤਾ ਹੋਇਆ ਜੀ, ਠੀਕ ਹੈ ਬਾਈ ਜੀ। ਤੇ ਇਹ ਹੁਣ ਆਪਾਂ ਜਿਹੜੀਆਂ ਟੈਂਕੀਆਂ ਆ ਜਿਹੜੀਆਂ ਲਾ ਰਿਹਾ ਭਰਾ, ਇਹ ਹੁਣ ਅੱਠ ਸੌ ਬਹੱਤਰ ਨੂੰ ਆਪਾਂ ਮੈਗਨੀਜ਼ ਦੀ ਤੇ ਨਾਲ ਉੱਨੀ ਜ਼ੀਰੋ ਬਵੰਜਾ ਚੌਂਤੀ ਤੇ ਜਿੰਕ ਚਲੇਟਡ ਬਾਰਾਂ ਪਰਸੈਂਟ, ਠੀਕ ਆ ਬਾਈ ਜੀ। ਤੇ ਇਹ ਹੁਣ ਆਪਾਂ ਨੂੰ ਤੱਤ ਆ। ਇਹ ਜਿਹੜੀ ਸਪਰੇਆਂ ਵਾ ਵੀਰ ਜੀ, ਅਸੀਂ ਮੈਂ ਤਕਰੀਬਨ ਤਿੰਨ ਸਪਰੇਆਂ ਕਰ ਦਿੰਦਾ ਆ ਹਰੇਕ ਹੀ ਫਸਲ ਜਿਹੜੀ ਆਪਣੀ ਕਣਕ ਦੇ ਕਰੀਦਾ ਹਰ ਵਾਰੀ, ਤਿੰਨ ਦੋ ਤੇ ਲਾਜ਼ਮੀ ਦੋ ਤੇ ਕਰਨੀਆਂ ਹੀ ਕਰਨੀਆਂ, ਤੀਜੀ ਕਿਸੇ ਵੇਲੇ ਮਿਸ ਨਾ ਹੋਵੇ ਤੇ ਹੋ ਸਕਦੀ ਆ, ਪਰ ਤਕਰੀਬਨ ਹੀ ਕੋਸ਼ਿਸ਼ ਕਰੀਦੀ ਵੀ ਤਿੰਨ ਸਪਰੇਆਂ ਕਰ ਹੀ ਦਈਏ, ਕਿਉਂਕਿ ਆ ਹੁਣ ਅਸੀਂ ਬਾਰੀ ਤੇਰੀ ਦੇਣੀ ਫੇਰ ਰਿਪੀਟ ਕਰ ਦੇਣੀ ਆ, ਠੀਕ ਆ ਬਾਈ। ਤੇ ਗੱਬੇ ਤੋਂ ਪਹਿਲਾਂ ਇਹਦੀ ਇੱਕ ਸਪਰੇਅ ਹੋਰ ਕਰ ਦੇਣੀ ਆ, ਤੇ ਫਿਰ ਗੱਬੇ ਦੇ ਵਿੱਚ ਜਿਹੜਾ ਆ ਉਹ ਆਪਾਂ ਉਦੋਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਸਪਰੇਅ ਕਰਨੀ ਆ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਤਿੰਨ ਸੌ ਸਤਾਈ ਬੀ ਲਾਇਆ ਸੀ ਜਾਂ ਅੱਠ ਸੌ ਤੇ ਛੱਬੀ ਬੀ ਲਾਇਆ ਸੀ, ਇਸੇ ਹੀ ਜ਼ਮੀਨ ਦੇ ਵਿੱਚ ਅਸੀਂ ਤਿੰਨ ਸੌ ਸਤਾਈ ਦਾ ਇੱਕ ਕਿੱਲੇ ਦਾ ਏਕੜ ਦਾ ਬੀਜ ਜਿਹੜਾ ਤਿਆਰ ਕੀਤਾ ਸੀ, ਉਹ ਤਕਰੀਬਨ ਹੀ ਨੈਟ ਟੂ ਨੈਟ ਇੱਕ ਏਕੜ ਦੀ ਅਸੀਂ ਇਕੱਠਾ ਹੀ ਇਕੱਲਾ ਵਢਾ ਕੇ ਆਪਦੇ ਹੱਥੀਂ ਕੰਡੇ ਦੇ ਉੱਤੇ ਜਿਹੜਾ ਇਹ ਇਕੱਲਾ ਇਕੱਲਾ ਤੋੜਾ ਤੋਲਿਆ ਤੇ ਉਹ ਪੂਰਾ ਨੈਟ ਅਠਾਈ ਕੁਆਂਟਲ ਹੋਇਆ। ਅਠਾਈ ਕੁਆਂਟਲ ਦੀ ਜਿਹੜੀ ਔਸਤ ਉਹ ਸਾਨੂੰ ਮਿਲੀ ਸੀ ਪਹਿਲੇ ਸੀਜ਼ਨ, ਜਦੋਂ ਤਿੰਨ ਸੌ ਸਤਾਈ ਦਾ ਬੀਜ ਆਇਆ ਸੀ ਤੇ ਸੀਡ ਤਿਆਰ ਕੀਤਾ ਸੀ। ਠੀਕ ਹੈ ਬਾਈ ਜੀ। ਤੇ ਜਿਹੜੀ ਅੱਠ ਸੌ ਛੱਬੀ ਸੀ ਉਹ ਵੀ ਤਕਰੀਬਨ ਕੁਆਂਟਲ ਦਾ ਫਰਕ ਪਾਇਆ ਸੀ, ਤੇ ਉਦੋਂ ਅਸੀਂ ਪਹਿਲੀ ਦਫਾ ਤਿੰਨ ਸੌ ਸਤਾਈ ਦਾ ਇੱਕ ਏਕੜ ਦਾ ਤੇ ਅੱਠ ਸੌ ਛੱਬੀ ਦਾ ਜਿਹੜਾ ਬੀਜ ਤਿਆਰ ਕੀਤਾ ਸੀ ਦੋਨਾਂ ਦਾ। ਤੇ ਇਸੇ ਹੀ ਖੇਤ 'ਚ ਹੁਣ ਐਤਕੀ ਆਪਾਂ ਅੱਠ ਸੌ ਬਹੱਤਰ ਜਿਹੜੀ ਆ ਇਹਦਾ ਸੀਡ ਤਿਆਰ ਕਰਨ ਲੱਗੇ ਹਾਂ, ਤੇ ਇਹਦੀ ਜਿਹੜੀ ਔਸਤ ਝਾੜ ਹੋਊਗਾ ਉਹ ਤੁਹਾਨੂੰ ਨਾਲ ਜ਼ਰੂਰ ਸ਼ੇਅਰ ਕਰਾਂਗੇ ਬਾਈ ਉਹ। ਠੀਕ ਹੈ ਬਾਈ ਜੀ, ਮਿਲਦੇ ਰਹਿੰਦੇ ਅੱਜ ਦੀ ਸਾਰਾ ਦਿਨ ਵੀਡੀਓ। ਤੇ ਦੋਸਤੋ ਆਪਾਂ ਹੁਣ ਉਧਰ ਆਪਾਂ ਸਪਰੇਅ ਕਰਕੇ ਉਹ ਖੇਤ ਉਸ ਕੁਰੇ 'ਚ, ਕੁਰਾ ਕਹਿ ਦਿਓ ਜਾਂ ਦੂਸਰੀ ਮੋਟਰ ਤੇ ਜਿਹੜੀ ਆਪਣੀ ਪਿੰਡ ਵਾਲੀ ਸਾਈਡ ਸੀ ਘਰ ਲਾਗੇ ਸੀ, ਉੱਥੇ ਘਰ ਲਾਗੇ ਤੁਹਾਨੂੰ ਤੇ ਪਿਛਲੇ ਆਪਾਂ ਮੈਗਨੀਜ਼ ਦੀ ਕੀਤੀ ਸੁਬਾਹ, ਪਹਿਲਾਂ ਆਪਾਂ ਨਦੀਨ ਦੀ ਕੀਤੀ ਐਕਸਲ ਦੀ। ਤੇ ਹੁਣ ਇਹ ਸਾਈਡ ਆਪਣੇ ਕੋਲ ਜਿਹੜੀ ਜ਼ਮੀਨ ਆ ਇਹਨੂੰ ਲੱਗਾ ਸੀ ਪਾਣੀ। ਇਹ ਅੱਠ ਸੌ ਛੱਬੀ ਕਣਕ ਆਪਣੇ ਕੋਲ, ਅੱਠ ਸੌ ਛੱਬੀ ਨੂੰ ਤੁਹਾਨੂੰ ਪਹਿਲਾਂ ਵੀ ਮੈਂ ਵੀਡੀਓ ਦੱਸਿਆ ਸੀ, ਮੈਂ ਕਾਫੀ ਲੇਟ ਬੀਜੀ ਇੱਧਰਲੀ ਕਣਕ। ਇਹ ਇਹ ਤਕਰੀਬਨ ਹੀ ਆਪਣੀ ਜਿਹੜੀ ਅੱਠ ਸੌ ਛੱਬੀ ਭਰ ਚੁੱਕੀ ਆ। ਆਹ ਖੇਤ ਇਕੱਲਾ ਇਸ ਮੋਟਰ ਤੇ ਆਪਣੇ ਕੋਲ ਹੈਗੇ ਆ ਤਕਰੀਬਨ ਹੀ ਆਪਣੇ ਕੋਲ ਪੈਲੀ ਜ਼ਮੀਨ ਹੈ ਜਿਹੜੀ ਇੱਥੇ ਸਾਢੇ ਪੰਜ ਏਕੜ ਜਿਹੜੀ ਇਹ ਮੋਟਰ ਤੁਹਾਨੂੰ ਦਿਖ ਰਹੀ ਵੀਡੀਓ ਹੈਗੀ ਸੀ ਆਪਣੇ ਕੋਲ। ਤੇ ਪਾਣੀ ਆਪਾਂ ਇਹਨੂੰ ਲਾਇਆ ਸੀ ਤੇ ਤਕਰੀਬਨ ਸਾਰਾ ਹੀ ਭਰ ਗਿਆ ਖੱਤਾ। ਤੇ ਤੇ ਪਾਣੀ ਮੋਟਰ ਆਪਾਂ ਦੂਸਰੇ ਖੇਤ ਨੂੰ ਲਾ ਕੇ ਗਏ ਸੀ ਤੇ ਥੋੜ੍ਹਾ ਜਿਹਾ ਰਹਿੰਦਾ ਸੀ, ਤੇ ਫਿਰ ਵੀ ਸਾਰਾ ਹੀ ਕਵਰ ਆ ਗਿਆ। ਮੈਂ ਪਹਿਲਾਂ ਹੀ ਬੰਦ ਕਰਤਾ ਸੀ ਖੇਤ 'ਚ ਵੀ ਅੱਗੇ ਵੀਰ ਦਾ ਆਪਣੇ ਦਾ ਹੈਗੀ ਆ ਜ਼ਮੀਨ, ਉੱਧਰ ਪਾਣੀ ਨਾ ਪਵੇ ਕਿਉਂਕਿ ਉਹ ਥੋੜ੍ਹੀ ਅਗੇਤਰੀ ਕਣਕ ਆ। ਤੇ ਦੋਸਤੋ ਆਹ ਆਪਾਂ ਬੀਜੀ ਸੀ ਅੱਠ ਸੌ ਛੱਬੀ ਸੁਪਰ ਸੀਡਰ ਨਾਲ ਇਹ ਕੇਰੀ ਹੋਈ ਕਣਕ, ਤੇ ਥੋ ਨਦੀਨ ਇਹਦੇ 'ਚ ਬਹੁਤ ਜ਼ਿਆਦਾ ਆ। ਦੇਖੋ ਤੁਸੀਂ ਨਾ ਅੱਠ ਸੌ ਛੱਬੀ ਦੀ ਕਣਕ ਆ, ਇਹਦੇ 'ਚ ਨਦੀਨ ਬਹੁਤ ਜ਼ਿਆਦਾ ਆ। ਤੇ ਹੁਣ ਅਸੀਂ ਭਰ ਕੇ ਇਹਦੇ 'ਚ ਕਰਾਂਗੇ ਅੰਬਰੀਵਾ, ਅੰਬਰੀਵਾ ਕਰਾਂਗੇ, ਯਾਨੀ ਕਿ ਡੋਜ਼ ਥੋੜ੍ਹੀ ਜਿਹੀ ਉਹਦੀ ਘਟਾਵਾਂਗੇ ਕਿਉਂਕਿ ਕਣਕ ਵੀ ਅਜੇ ਥੋੜ੍ਹੀ ਜਿਹੀ ਹੌਲੀ ਆ ਤੇ ਉਹ ਕਣਕ 'ਤੇ ਵੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਮਾਰਦੀ ਆ, ਆਪਣਾ ਅਸਰ ਦਿਖਾਉਂਦੀ ਆ। ਤੇ ਇਹਦੇ 'ਚ ਆਪਾਂ ਜਿਹੜੀ ਕਿੱਲੇ ਦੀ ਆ ਉਹ ਡੇਢ 'ਚ ਕਰਾਂਗੇ। ਠੀਕ ਹੈ ਦੋਸਤੋ। ਤੇ ਇਹ ਆਪਾਂ ਸਾਰੀ ਕਣਕ ਅੱਜ ਜਿਹੜੀ ਆਪਾਂ ਇੱਧਰ ਪਾਣੀ ਲੱਗਾ ਹੋਇਆ ਤਕਰੀਬਨ ਹੀ ਥੋੜ੍ਹਾ ਜਿਹਾ ਇਹ ਹੋਇਆ ਵੀ ਆਪਾਂ ਉੱਧਰ ਲੱਗੇ ਰਹੇ, ਰੁੱਝੇ ਰਹੇ, ਪਾਣੀ ਜਿਹੜਾ ਸਾਰਾ ਆਊਟ ਜਿਹਾ ਹੋ ਗਿਆ ਖੇਤ ਦਾ, ਕਿਉਂਕਿ ਆਪਾਂ ਲਾ ਕੇ ਗਏ ਸੀ ਅਗਲੇ ਦੋਨਾਂ ਕਿਆਰਿਆਂ ਨੂੰ, ਉਹਨੂੰ ਲੱਗਾ ਸੀ ਤੇ ਪਾਣੀ ਇੱਧਰ ਨੂੰ ਰੁੜ ਗਿਆ, ਕਿਉਂਕਿ ਇਹ ਜ਼ਮੀਨ ਥੋੜ੍ਹਾ ਜਿਹਾ ਰੇਤਲਾ ਪੱਖ ਜਿਹਾ ਰੱਖਦੀ ਹੈ, ਜਿਹਦੇ ਨਾਲ ਵੱਟਾਂ ਜਿਹੜੀਆਂ ਹੈ ਤੇ ਬਹੁਤ ਤਗੜੀਆਂ ਸੀ। ਆਹ ਦੇਖੋ ਸਾਰਾ ਖੁਰ ਕਰ ਗਿਆ ਤੇ ਉਹ ਖੱਤਾ ਜਿਹੜਾ ਏਕੜ ਆ ਉਹ ਸਾਰਾ ਹੀ ਭਰ ਗਿਆ ਤਕਰੀਬਨ।
ਉਹਦੀ ਵਜ੍ਹਾ ਕਰਕੇ ਵੀ ਉਹ ਫੁੱਲ ਹੋ ਗਿਆ, ਇਹਨੂੰ ਆ ਗਿਆ, ਇਹ ਖੇਤ 'ਚ ਪਾਣੀ ਪੈ ਗਿਆ। ਠੀਕ ਹੈ ਦੋਸਤੋ, ਤੇ ਅੱਠ ਸੌ ਛੱਬੀ ਦਾ ਵੀ ਆਪਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇਸ ਤੋਂ ਪਿਛਲੇ ਸੀਜ਼ਨ ਤੋਂ ਪਿਛਲੇ ਸੀਜ਼ਨ ਆਪਾਂ ਇਹ ਬੀਜ ਤਿਆਰ ਕੀਤਾ ਹੈ ਸੀਡ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ। ਇਹ ਆਪਾਂ ਪੂਰਾ ਜਦੋਂ ਵੀ ਆਪਾਂ ਖੇਤ 'ਚ ਆਪਦੇ ਤੇ ਤਿਆਰ ਕਰਕੇ ਸੀਡ ਗਾਂਹ ਆਪਾਂ ਸਪਲੀਮੈਂਟ ਕਰਦੇ ਹਾਂ, ਉਸ ਤੋਂ ਪਹਿਲਾਂ ਅਸੀਂ ਦੋ ਸੌ ਬਹੱਤਰ ਤੇ ਇੱਕ ਸੌ ਸਤਾਸੀ ਜਿਹੜਾ ਸੀ ਉਹ ਵੀ ਆਪਾਂ ਵਰਤੇ ਦਾ ਸੀ, ਉਹਨੂੰ ਆਪਾਂ ਆਪਣੀ ਜ਼ਮੀਨ 'ਚ ਏਰੀਏ 'ਚ ਉਹ ਵੀ ਸੋਹਣਾ ਝਾੜ ਦਿੱਤਾ ਸੀ, ਉਹਦਾ ਬੀਜ ਤਿਆਰ ਕੀਤਾ ਸੀ। ਹੁਣ ਤੁਹਾਨੂੰ ਪਤਾ ਹੈ ਵੀ ਇਸ ਟਾਈਮ ਇਹਨਾਂ ਚੀਜ਼ ਕਣਕਾਂ ਦਾ ਜਿਹੜਾ ਤਿਆਰੀ ਹੈ ਚੱਲ ਰਹੀ ਹੈ। ਠੀਕ ਹੈ ਵੀ ਦੋਸਤੋ, ਤੇ ਵੀਡੀਓ ਜ਼ਿਆਦਾ ਲੰਬੀ ਹੁੰਦੀ ਜਾਂਦੀ ਹੈ ਤੇ ਮੈਂ ਵਲੌਗ ਇਹਨੂੰ ਥੋੜ੍ਹਾ ਸ਼ਾਰਟ ਜਿਹੀ ਤੁਹਾਨੂੰ ਦੱਸਦਾ ਕਿ ਐਰਕੀ ਇਹ ਵੀ ਕਹਿੰਦਾ। ਉਸ ਤੋਂ ਪਹਿਲਾਂ ਮੈਂ ਸਜੈਂਟਾ ਦਾ ਤੇਈ ਹੁੰਦਾ ਸੀ, ਐਸ ਡਬਲਯੂ ਤੇਈ, ਉਹ ਜਿਹੜਾ ਬੀਜ ਸੀ ਉਹ ਆਪਾਂ ਵਰਤਦੇ ਸੀ। ਠੀਕ ਹੈ ਦੋਸਤੋ, ਤੇ ਉਹਦਾ ਵੀ ਆਪਾਂ ਫੀਡ ਥੋੜ੍ਹਾ ਅੱਧੇ ਕਿੱਲੇ ਦੇ ਵਿੱਚ ਆਪਾਂ ਸੀਡ ਤਿਆਰ ਕੀਤਾ ਸੀ ਤੇ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਜਿਹੜਾ ਸੀ ਝਾੜ ਦਾ ਆਇਆ ਸੀ। ਠੀਕ ਹੈ ਦੋਸਤੋ, ਤੇ ਉਹ ਵੀ ਸੋਹਣਾ ਝਾੜ ਜਿਹੜਾ ਸੀ ਉਹ ਆਪਾਂ ਨੂੰ ਮਿਲਿਆ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਪਣੇ ਸੀਡ ਜਿਹੜਾ ਨਹੀਂ ਸਹੀ ਕਾਮਯਾਬ ਹੋਇਆ ਸੀ, ਉਹ ਨਾ ਅਸੀਂ ਬੀਜਿਆ ਸੀ ਦੋ ਸੌ ਬਾਈ। ਦੋ ਸੌ ਬਾਈ ਜਿਹੜਾ ਸੀ ਉਹ ਆਪਣੀ ਸਾਡੀ ਜ਼ਮੀਨ ਦੇ ਵਿੱਚ ਉਹ ਜਿਹੜਾ ਸੀ ਉਹ ਨਹੀਂ ਵਧੀਆ ਨਹੀਂ ਰਿਹਾ, ਇਸ ਕਰਕੇ ਅਸੀਂ ਉਹਨੂੰ ਮੁੜ ਕੇ ਅਗਾਂਹ ਤਵੱਜੋ ਹੀ ਨਹੀਂ ਦਿੱਤੀ, ਕਿਉਂਕਿ ਉਹ ਸਾਨੂੰ ਸੋਹਣਾ ਠੀਕ ਨਹੀਂ ਲੱਗਾ ਜੀ। ਤੇ ਮੁੜ ਕੇ ਅਸੀਂ ਦੋ ਸੌ ਬਹੱਤਰ ਤੇ ਇੱਕ ਸੌ ਸਤਾਸੀ ਜਿਹੜਾ ਸੀ ਤੇ ਜਾਂ ਥੋੜ੍ਹਾ ਜਿਹਾ ਤਿੰਨ ਸੌ ਤਰਤਾਲੀ ਫਿਰ ਜਦੋਂ ਆਪਣਾ ਹੁਣ ਦੁਬਾਰਾ ਆ ਗਿਆ ਸੀ ਉਹ ਉਹਨੂੰ ਤਿਆਰ ਕੀਤਾ ਸੀ। ਤੇ ਬਾਕੀ ਦੋਸਤੋ ਤੁਸੀਂ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਅੱਜ ਦਾ ਦਿਨ ਦਾ ਤੁਹਾਨੂੰ ਪਤਾ ਹੀ ਹੈ, ਹੁਣ ਸ਼ਾਮ ਹੋ ਗਈ, ਅੱਜ ਦੇ ਵਲੌਗ 'ਚ ਇੰਨਾ ਹੀ। ਠੀਕ ਆ, ਨਵੀਂ ਵੀਡੀਓ ਲੈ ਕੇ ਕੱਲ੍ਹ ਨੂੰ ਫੇਰ ਆਵਾਂਗੇ। ਸਾਰਾ ਦਿਨ ਦਾ ਰੂਟੀਨ ਤੁਹਾਨੂੰ ਦਿਖਾਇਆ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਤੁਹਾਡੇ ਨਾਲ ਜੋ ਵੀ ਆਪਾਂ ਕੰਮ ਧੰਦਾ ਉਹ ਕਰਦੇ ਰਹੇ ਹਾਂ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਰ ਦੋਸਤੋ, ਤੇ ਤੁਹਾਡਾ ਹੀ ਪਿਆਰ ਚਾਹੀਦਾ ਭਰਾਵਾਂ ਦਾ, ਭੈਣ ਭਰਾਵਾਂ ਦਾ, ਜਿੰਨੇ ਵੀ ਵੀਰ ਮੇਰੇ ਵੀ ਕਿਤੇ ਦੇਖਦੇ ਸਾਡਾ ਮੇਰਾ ਚੈਨਲ। ਤੇ ਆਉਣ ਵਾਲੇ ਸਮੇਂ 'ਚ ਜ਼ਰੂਰ ਤੁਹਾਨੂੰ ਇਹਦੇ ਉੱਤੇ ਹੋਰ ਵੀ ਖੇਤੀ ਰਿਲੇਟਡ ਜਾਂ ਤੁਸੀਂ ਮੰਨ ਕੇ ਲਾ ਲਓ ਕੋਈ ਹੋਰ ਆਪਾਂ ਲੈ ਕੇ ਆਇਆ ਕਰਾਂਗੇ ਜਾਣਕਾਰੀ ਖੇਤੀ ਰਿਲੇਟਡ ਵੀ, ਹੋਰ ਵੀ ਆਪਾਂ ਕਈ ਤਰ੍ਹਾਂ ਦੇ ਟੌਪਿਕ ਜਿਹੜੇ ਤੁਹਾਡੇ ਨਾਲ ਸ਼ੇਅਰ ਆਪਦੀ ਜ਼ਿੰਦਗੀ ਦੇ ਕਰਾਂਗੇ। ਠੀਕ ਹੈ ਦੋਸਤੋ, ਤੇ ਅੱਜ ਦਾ ਇੰਨਾ ਹੀ, ਤੇ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਹੋਵੋਗੇ। ਤੇ ਬਾਕੀ ਅੱਜ ਦੇ ਜਿਹੜੇ ਦਿਨ ਚੱਲ ਰਹੇ ਆ ਉਹਦੇ ਸਾਰੇ ਸਾਡੇ ਵੀਰ ਭਰਾਵਾਂ ਨੂੰ ਭੈਣਾਂ ਨੂੰ ਪਤਾ ਆ, ਅਸੀਂ ਜਿੰਨਾ ਵੀ ਸਜਦਾ ਕਰ ਲਈਏ ਸਾਡੇ ਲਈ ਤਾਂ ਉਨਾ ਹੀ ਥੋੜ੍ਹਾ ਆ, ਕਿਉਂਕਿ ਜੋ ਕੁਰਬਾਨੀਆਂ ਸਾਡੇ ਗੁਰੂ ਮਹਾਰਾਜ ਤੇ ਉਹਨਾਂ ਦੇ ਪੁੱਤਰ ਸਾਡੇ ਲਈ ਕਰਕੇ ਗਏ ਆ, ਉਹਦਾ ਅਸੀਂ ਸਾਰੀ ਜ਼ਿੰਦਗੀ ਸਾਡੇ ਨਾ ਆਉਣ ਵਾਲੇ ਨਾ ਪਿਛਲਿਆਂ ਨੇ ਦੇਣ ਦੇ ਸਕਿਆ ਆ। ਬਸ ਇੰਨਾ ਜ਼ਰੂਰ ਕਰੋ ਵੀ ਉਹਨਾਂ ਨੂੰ ਯਾਦ ਕਰੋ ਜਿਹੜੇ ਦਿਨ ਅੱਜ ਚੱਲ ਰਹੇ ਆ, ਤੇ ਵੀ ਸਾਡੇ ਲਈ ਉਹਨਾਂ ਨੇ ਕਿੱਡੀ ਵੱਡੀ ਕੁਰਬਾਨੀ ਜਿਹੜੀ ਉਹ ਦਿੱਤੀਆਂ ਸੀ। ਠੀਕ ਹੈ ਦੋਸਤੋ, ਜੇ ਅਸੀਂ ਆਹ ਦਸ ਦਿਨ ਉਹਨਾਂ ਨੂੰ ਯਾਦ ਕਰੀਏ, ਯਾਦ ਤੇ ਹਮੇਸ਼ਾ ਹੀ ਸਾਨੂੰ ਕਰਨਾ ਚਾਹੀਦਾ ਆ। ਸਵੇਰੇ ਉੱਠੋ, ਬੈਠੋ, ਨਹਾਉਂਦੇ ਧੋਂਦੇ ਹਰ ਟਾਈਮ ਗੁਰੂ ਮਹਾਰਾਜ ਦਾ ਨਾਮ ਲਓ, ਕਿਉਂਕਿ ਉਹਨਾਂ ਦੇ ਸਿਰ ਤੇ ਹੀ ਅੱਜ ਅਸੀਂ ਆਹ ਜਿਹੜਾ ਸਾਹ ਲੈ ਰਹੇ ਹਾਂ। ਜੇ ਉਹ ਆ ਸਾਡੇ ਲਈ ਕੁਰਬਾਨੀਆਂ ਨਾ ਦਿੰਦੇ ਤੇ ਅੱਜ ਅਸੀਂ ਆਹ ਸਾਹ ਲੈਂਦੇ ਨਹੀਂ ਹੋਣਾ ਸੀ। ਤੇ ਦੋਸਤੋ, ਉਹਨਾਂ ਉਸ ਪ੍ਰਮਾਤਮਾ ਨੂੰ ਜ਼ਰੂਰ ਯਾਦ ਕਰਦੇ ਰਹੋ, ਕਿਉਂਕਿ ਸਾਡੇ ਲਈ ਸਾਡੇ ਗੁਰੂਆਂ ਨੇ ਬੜੀਆਂ ਸ਼ਹਾਦਤਾਂ ਪਾਈਆਂ, ਸ਼ਹੀਦੀਆਂ ਪਾਈਆਂ। ਤੇ ਵਾਹਿਗੁਰੂ ਦਾ ਨਾਮ ਜ਼ਰੂਰ ਜਪਿਆ ਕਰੋ ਸਵੇਰੇ ਸ਼ਾਮ, ਜਿੰਨਾ ਵੀ ਹੋ ਸਕਦਾ ਹੈ, ਜਿੰਨਾ ਕੁ ਦਾਸ ਵੀ ਜਿੰਨੀ ਕੁ ਨਿਮਾਣੀ ਸਾਡੀ ਸੋਚ ਆ ਮੇਰੀ, ਮੈਂ ਉਨਾ ਕੁ ਤੁਹਾਡੇ ਨਾਲ ਵਿਚਾਰ ਰੱਖ ਸਕਦਾ ਹਾਂ, ਕਿਉਂਕਿ ਮੈਂ ਵੀ ਕੋਈ ਐਡਾ ਗਿਆਨੀ ਤੇ ਹੈ ਨਹੀਂ। ਬਾਕੀ ਪਰਮਾਤਮਾ ਨੂੰ ਦਿਲ 'ਚ ਵਸਾਓ, ਕਿਸੇ ਦਾ ਮਾੜਾ ਨਾ ਕਰਿਓ ਦੋਸਤੋ, ਕਿਸੇ ਨੂੰ ਜਿੰਨਾ ਹੋ ਸਕਦਾ ਉਹ ਕਿਸੇ ਦੀ ਭੈਣ ਭਰਾ ਦੀ ਬਾਂਹ ਫੜਿਆ ਕਰੋ, ਕਿਉਂਕਿ ਕਿਸੇ ਦਾ ਮਾੜਾ ਨਾ ਕਰਿਓ ਤੇ ਰੱਬ ਆਪੇ ਤੁਹਾਡਾ ਨਹੀਂ ਮਾੜਾ ਹੋਣ ਦਿੰਦਾ। ਸੱਚੇ ਸੱਚ ਨਾਲ ਖੜਿਆ ਕਰੋ ਹਮੇਸ਼ਾ ਹੀ। ਠੀਕ ਹੈ ਦੋਸਤੋ, ਤੇ ਦਿਲ ਤੇ ਨਾ ਲਾਇਓ। ਤੇ ਅੱਜ ਦੇ ਦਿਨ ਜਿਹੜੇ ਚੱਲ ਰਹੇ ਸਾਡੇ ਗੁਰੂਆਂ ਦੇ, ਉਹਨੂੰ ਸਜਦਾ ਕਰੋ। ਸਵੇਰੇ ਅੰਮ੍ਰਿਤ ਵੇਲੇ ਉਹਨਾਂ ਦਾ ਬਾਣੀ ਨਾਲ ਜੋੜੋ, ਉਹਨਾਂ ਨੂੰ ਯਾਦ ਕਰੋ। ਜਿਹੜੇ ਸਾਡੇ ਛੋਟੇ ਛੋਟੇ ਗੁਰੂ ਮਹਾਰਾਜ ਦੇ ਬੱਚੇ ਸੀ, ਉਹਨਾਂ ਨੇ ਸਾਡੇ ਲਈ ਕਿੱਡੀ ਵੱਡੀ ਸ਼ਹਾਦਤ ਦਿੱਤੀ ਹੈ। ਠੀਕ ਹੈ ਦੋਸਤੋ, ਤੇ ਇੰਨਾ ਕੁ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਹੋਇਆ, ਤੇ ਕੋਈ ਗਲਤੀ ਹੋ ਗਈ ਉਹਦੇ ਲਈ ਮੈਂ ਹੁਣ ਤੋਂ ਹੀ ਖਿਮਾ ਦਾ ਜਾਂ ਬਖਸ਼ਿਓ ਤੇ ਮਾਫੀ ਚਾਹੁੰਦਾ ਹਾਂ ਕਿਸੇ ਨੂੰ ਵੱਧ ਘੱਟ ਮੇਰੇ ਕੋਲ ਬੋਲ ਹੋ ਜੇ। ਤੇ ਜਿੰਨੀ ਕੁ ਸੋਚ ਸੀ ਉਨੀ ਕੁ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਬਾ ਦੋਸਤੋ। ਤੇ ਵੀਡੀਓ ਨੂੰ ਸ਼ੇਅਰ ਤੇ ਸਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।